ਹਾਂਜੀ ਸੰਗਤ ਜੀ, ਟਫਨ ਗਲਾਸ ਫਿਟਿੰਗ, ਤਪਾ ਮੰਡੀ, ਫੌਜੀ ਰੈਸਟੋਰੈਂਟ, ਬਾਈ ਅਕਲੀ ਵਾਲੇ ਫੌਜੀ ਦਾ ਰੈਸਟੋਰੈਂਟ ਤਿਆਰ ਹੋ ਰਿਹਾ ਜੀ। ਬਠਿੰਡਾ ਬਰਨਾਲਾ ਰੋਡ ਦੇ ਉੱਪਰ ਤਪਾ ਮੰਡੀ ਥਾਣੇ ਦੇ ਬਿਲਕੁਲ ਸਾਹਮਣੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੇ ਜੇ ਕਿਸੇ ਨੇ ਟਫਨ ਦਾ ਕੰਮ ਕਰਾਉਣਾ, ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਤੇ ਗੁਰੂ ਨਾਨਕ aluminium and steel works, Dhilwan road, ਤਪਾ ਮੰਡੀ। ਦੂਜੀ ਗੱਲ ਤੇ ਵੀਰ ਨੂੰ ਥੋੜ੍ਹੀ ਜਿਹੀ ਸਪੋਰਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਨਵਾਂ ਕੰਮ ਹੈ, ਪੰਜਾਬੀ ਭਰਾ ਆਪਣਾ, ਫੌਜੀ ਰਿਟਾਇਰ, ਪਿੰਡ ਅਕਲੀਆ ਤੇ ਮੇਨ ਰੋਡ ਬਠਿੰਡਾ ਬਰਨਾਲਾ ਰੋਡ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤੇ ਇੱਕ ਵਾਰ ਜ਼ਰੂਰ ਪਹੁੰਚਿਓ ਇੱਥੇ। 30 ਤਰੀਕ ਨੂੰ ਮਹੂਰਤ ਆ ਭਰਾ ਦਾ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਬਿਲਕੁਲ ਓਕੇ ਕੰਮ ਹੈ ਜੀ, first class, veg, non veg। ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਤੇ ਜੇ ਕਿਸੇ ਨੇ ਕੰਮ ਕਰਾਉਣਾ ਟਫਨ ਦਾ, ਤਾਂ ਉਹ ਬੰਦਾ ਸਾਡੇ ਨਾਲ ਕੰਟੈਕਟ ਕਰੇ। ਤੇ ਜੇ ਕਿਸੇ ਨੇ ਖਾਣਾ ਪੀਣਾ, ਤਾਂ ਉਹ ਬਾਈ ਬਣ ਕੇ ਰੈਸਟੋਰੈਂਟ ਦੇ ਵਿੱਚ ਇੱਕ ਵਾਰ ਜ਼ਰੂਰ ਆ ਕੇ ਜਾਓ, ਦਰਸ਼ਨ ਦਿਓ ਤੇ ਚੀਜ਼ ਚੈੱਕ ਕਰੋ, ਕੁਆਲਿਟੀ ਦੇਖੋ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਨਵਾਂ ਕੰਮ ਆ ਭਰਾ ਦਾ, ਸਾਰਾ ਕੁਛ ਆ ਓਵਰਆਲ। ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਤੇ ਗੁਰੂ ਨਾਨਕ aluminium and steel works, Dhilwan road, ਤਪਾ ਮੰਡੀ। ਟਫਨ ਦਾ ਕੰਮ ਕਰਾਉਣ ਲਈ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਜੇ ਕਿਸੇ ਨੇ ਚੁਗਾਠਾਂ ਬਣਾਉਣੀਆਂ ਤਾਂ ਚੁਗਾਠਾਂ ਦਾ ਕੰਮ ਵੀ ਹੈਗਾ। ਫਿਲਹਾਲ ਆਪਾਂ ਟਫਨ ਦੀ ਵੀਡੀਓ ਪਾ ਰਹੇ ਹੈਗੇ। ਮੇਨ ਰੋਡ ਦੇ ਉੱਪਰ ਆ ਬਿਲਕੁਲ, ਥਾਣਾ ਅੱਗੇ, ਥਾਣੇ ਤੋਂ ਸਾਹਮਣੇ ਰੌਂਗ ਸਾਈਡ। ਜਦੋਂ ਉੱਧਰੋਂ ਬਰਨਾਲੇ ਤੋਂ ਆਉਣੇ ਆ, ਕੰਡਕਟਰ ਸਾਈਡ ਆ ਜੀ, ਇੱਧਰੋਂ ਜਾਂਦੇ ਆ ਤਾਂ ਡਰਾਈਵਰ ਸਾਈਡ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।